ਕੀ ਹਾਲ ਆ ਦੋਸਤੋ? ਤੁਹਾਨੂੰ ਪਤਾ ਹੀ ਹੈ, ਜੈਨ ਮੋਬਾਈਲ ਟੈਲੀਕਾਮ ਤੇ ਨਵੀਆਂ ਨਵੀਆਂ ਚੀਜ਼ਾਂ ਦੀ ਆਫਰ ਆਉਂਦੀ ਰਹਿੰਦੀ ਹੈ। ਦੀਵਾਲੀ ਦਾ ਸੀਜ਼ਨ ਚੱਲ ਰਿਹਾ, ਧੂੜ ਮਿੱਟੀ ਮੱਛਰ ਵਗੈਰਾ ਵੀ ਬਹੁਤ ਹੋਏ ਪਏ ਹਨ ਅਤੇ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਮੱਛਰ ਹਰ ਜਗ੍ਹਾ 'ਤੇ, ਜਿਵੇਂ ਕੋਈ ਕਸ ਕੋਈ ਕਸਟਮਰ, ਰਿਫਾਈਨਰੀ ਦੇ ਵਰਕਰ ਆਪਣੇ ਏਰੀਏ ਵਿੱਚ ਬਹੁਤ ਨੇ, ਹਮੇਸ਼ਾ ਆਪਣੇ ਕੰਮਾਂ ਕਾਰਾਂ ਲਈ ਬਾਹਰ ਨਿਕਲਦੇ ਨੇ, ਬਹੁਤ ਮੱਛਰ ਅਤੇ ਧੂੜ ਮਿੱਟੀ ਪੈਂਦੀ ਰਹਿੰਦੀ ਹੈ। ਉਹਨਾਂ ਦੇ ਬਚਾਉਣ ਵਾਸਤੇ ਮਾਸਕ ਆਪਣੇ ਕੋਲ ਆ ਚੁੱਕਿਆ, ਜਿਸ ਦੀ ਕੀਮਤ ਸਿਰਫ ਤੇ ਸਿਰਫ ਢਾਈ ਸੌ ਰੁਪਏ ਰੱਖੀ ਗਈ ਹੈ। ਜੇ ਤੁਸੀਂ ਵੀ ਬਾਈ ਕਰਨਾ ਚਾਹੁੰਦੇ ਹੋ ਤਾਂ ਜੈਨ ਮੋਬਾਈਲ ਟੈਲੀਕਾਮ 'ਤੇ ਜਲਦੀ ਤੋਂ ਜਲਦੀ ਪਹੁੰਚੋ। ਬਹੁਤ ਹੀ ਵਧੀਆ ਆਈਟਮ ਹੈ, ਫਲੈਕਸੀਬਲ ਆਈਟਮ ਹੈ ਅਤੇ ਬਹੁਤ ਹੀ ਘੱਟ ਰੇਟ ਹੈ। ਇੰਨੇ ਰੁਪਈਆਂ ਵਿੱਚ ਕੋਈ ਐਨਕ ਵੀ ਨਹੀਂ ਆਉਂਦੀ ਅਤੇ ਜ਼ਰੂਰ ਬਾਈ ਕਰਿਓ ਅਤੇ ਆਪਣਾ ਹੋਰ ਵੀ ਨਵੀਂ ਨਵੀਂ ਚੀਜ਼ਾਂ ਲਈ ਆਪਣਾ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਹੁਣ ਤੁਸੀਂ ਘਰ ਬੈਠੇ ਵੀ ਔਡਰ ਦੇ ਸਕਦੇ ਹੋ, ਸਕਰੀਨ 'ਤੇ ਨੰਬਰ ਦਿੱਤੇ ਹੋਏ ਹਨ।
ਫਲੈਕਸੀਬਲ ਆਈਟਮ ਹੈ ਇਹ। ਇਹਨੂੰ ਖੋਲ ਕੇ ਤੁਸੀਂ ਇਕੱਲੀ ਐਨਕ ਵੀ ਬਣਾ ਸਕਦੇ ਹੋ। ਜਿਵੇਂ ਆਹ ਦੇਖੋ, ਇਹਦੀ ਇਕੱਲੀ ਐਨਕ ਵੀ ਬਣ ਜੂਗੀ। ਆਹ ਪੀਸ ਅਲੱਗ ਹੋ ਜਾਂਦਾ। ਇਹ ਜੇ ਮੂੰਹ ਤੇ ਮਾਸਕ ਲੈਣਾ ਤਾਂ ਮੂੰਹ ਤੇ ਕਰਕੇ ਹੋ ਜਾਂਦਾ ਹੁੰਦਾ, ਤੇ ਆਹ ਇਕੱਲੀ ਐਨਕ ਬਣਾਉਣੀ, ਇਕੱਲੀ ਐਨਕ ਵੀ ਬਣ ਜੂਗੀ। ਪੂਰੀ ਘੈਂਟ ਚੀਜ਼ ਹੈ, ਪੂਰੀ ਘੈਂਟ ਆਈਟਮ ਵੀ ਐਂ ਲਾ ਲਓ ਵੀ ਵੀ ਪੂਰੇ ਬਚਾਅ ਵਾਲੀ ਚੀਜ਼ ਹੈ। ਵੀ ਹੁਣ ਮੌਸਮ ਹੈ ਨਾ ਡੇਂਗੂ ਮੱਛਰਾਂ ਮੁੱਛਰਾਂ ਦਾ ਮੌਸਮ ਹੈ, ਉਸ ਇਸ ਮੌਸਮ 'ਚ ਸਭ ਤੋਂ ਵੱਧ ਆਈਟਮ ਵਿਕਣ ਵਾਲੀ ਤੇ ਸਭ ਤੋਂ ਸੇਫ ਆਈਟਮ, ਬਹੁਤ ਘੱਟ ਰੇਟ ਵਿੱਚ। ਜ਼ਰੂਰ ਬਾਏ ਕਰਿਓ।